ਇੱਕ ਪਾਸੇ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਚੋਣ ਪ੍ਰਚਾਰ ਸਿਖਰਾਂ ਤੇ ਹੈ, ਪਰ ਦੂਜੇ ਪਾਸੇ ਵਿਰੋਧੀ ਧੜੇ ਵੀ ਕੋਈ ਕਸਰ ਨਹੀਂ ਛੱਡ ਰਹੇ ਕਿ ਦੂਜੀਆਂ ਪਾਰਟੀਆਂ ਨੂੰ, ਵੱਡੇ ਲੀਡਰਾਂ ਨੂੰ ਕਿਸੇ ਨਾ ਕਿਸੇ ਮੁੱਦੇ ਤੇ ਘੇਰਿਆ ਜਾਵੇ। ਹੁਣ ਬਾਗੀ ਧੜੇ ਦੇ ਵੱਲੋਂ ਮੁੜ ਤੋਂ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਨਿੱਜੀ ਹਿੱਤਾਂ ਦੇ ਲਈ ਵਰਤਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਤਰਨਤਾਰਨ ਦੀ ਜਿਮਨੀ ਚੋਣ ਜਿੱਤਣ ਦੇ ਲਈ ਹਾਲਾਂਕਿ ਸਾਰੀਆਂ ਪਾਰਟੀਆਂ ਦੀ ਪੂਰੀ ਵਾਹ ਲੱਗੀ ਹੋਈ ਹੈ, ਪਰ ਸੱਠ ਨੌਕਰੀਆਂ ਤਰਨਤਾਰਨ ਹਲਕੇ ਨੂੰ ਦਿੱਤੀਆਂ ਜਾ ਰਹੀਆਂ ਨੇ। ਇਸ ਤੇ ਹਰਜਿੰਦਰ ਸਿੰਘ ਧਾਮੀ ਜਵਾਬ ਦੇਣ। ਕੀ ਕੁਝ ਕਹਿਣਾ ਸੀ ਬਾਗੀ ਧੜੇ ਦੇ ਮੈਂਬਰ ਦਾ, ਤੁਸੀਂ ਵੀ ਸੁਣੋ।
ਇਹਨਾਂ ਦਿਨਾਂ 'ਚ ਤਰਨਤਾਰਨ ਦੀ ਜਿਮਨੀ ਚੋਣ ਚੱਲ ਰਹੀ ਹੈ। ਇੱਕ ਖਾਸ ਗੱਲ ਦੇਖਣ ਚ ਆਈ ਜੋ ਖਾਲਸਾ ਪੰਥ ਨਾਲ, ਸਿੱਖ ਸਮਾਜ ਨਾਲ ਸੰਬੰਧਿਤ ਹੈ। ਉਹ ਕੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆ ਪਿਛਲੇ ਦਿਨਾਂ 'ਚ ਸੱਠ ਨੌਕਰੀਆਂ ਤਰਨਤਾਰਨ ਏਰੀਏ 'ਚ ਦਿੱਤੀਆਂ ਸਿਰਫ ਇਲੈਕਸ਼ਨ ਲਈ ਤੇ ਇਹ ਸੁਖਬੀਰ ਬਾਦਲ ਦੀ ਰਾਜਨੀਤੀ ਨੂੰ, ਉਹਦੀ ਡੁੱਬੀ ਹੋਈ ਬੇੜੀ ਨੂੰ ਤਾਰਨ ਲਈ, ਜਦ ਕਿ ਉਹ ਨਹੀਂ ਤਰਨੀ ਜਿਹੜੀ ਡੁੱਬ ਚੁੱਕੀ ਆ, ਕਿਉਂਕਿ ਕਿਸੇ ਬੰਦੇ ਦਾ ਡੁਬੋਇਆ ਹੋਇਆ ਤਾਂ ਤਰ ਸਕਦਾ, ਪਰ ਜਿਸ ਨੂੰ ਡੁਬੋਏ ਗੁਰੂ ਨੇ ਦਿੱਤਾ ਹੋਵੇ, ਜਿਸ ਨੂੰ ਮਾਰ ਗੁਰੂ ਘਰ ਦੀ ਪਈ ਹੋਵੇ, ਪਰਮਾਤਮਾ ਦੇ ਘਰ ਦੀ ਮਾਰ ਪਈ ਹੋਵੇ, ਉਹ ਕਦੇ ਤਰ ਨਹੀਂ ਸਕਦਾ। ਇਤਿਹਾਸ ਵੱਲ ਆਪਾਂ ਨਿਗਾਹ ਮਾਰੀਏ। ਹੁਣ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ, ਇਹਦੇ 'ਚ ਅਸੀਂ ਇੱਕ ਮੰਗ ਕਰਦੇ ਹਾਂ ਕਿ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਆ ਉੱਚ ਪੱਧਰੀ, ਇਹਦੀ ਜਾਂਚ ਹੋਵੇ ਨਿਰਪੱਖ। ਤੇ ਦੂਜਾ, ਜਦੋਂ ਤੱਕ ਜਾਂਚ ਨਹੀਂ ਹੁੰਦੀ, ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇੱਕ ਪਰਿਵਾਰ ਲਈ ਪਹਿਲਾਂ ਇੱਕ ਪਰਿਵਾਰ ਦੀ ਰਾਜਨੀਤੀ ਲਈ ਕਿੱਡਾ ਵੱਡਾ ਕੰਮ ਹੋਇਆ ਕਿ ਸਰਸੇ ਵਾਲੇ ਸਾਧ ਲਈ ਗੁਰੂ ਕੀ ਗੋਲਕ ਦਾ ਪੈਸਾ, ਸੰਗਤ ਦਾ ਪੈਸਾ, ਗੁਰੂ ਘਰਾਂ ਦਾ ਪੈਸਾ ਵਰਤਿਆ ਗਿਆ। ਉਦੋਂ ਵੀ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਬਚਾਉਣ ਲਈ ਕਹਿ ਲਓ ਜਾਂ ਉਹਨੂੰ ਬਰਕਰਾਰ ਰੱਖਣ ਲਈ ਹੋਇਆ, ਤੇ ਉਹ ਉਦੋਂ ਦਾ ਗੁਰੂ ਘਰ ਦਾ ਵਰਤਿਆ ਹੋਇਆ ਪੈਸਾ ਨਜਾਇਜ਼ ਕਿੱਥੇ ਜਾ ਕੇ ਕਿਵੇਂ ਨਿਬੜਿਆ, ਤੇ ਹੁਣ ਫੇਰ ਉਹੀ ਗਲਤੀਆਂ ਕਰ ਰਹੇ ਆ। ਸ਼੍ਰੋਮਣੀ ਕਮੇਟੀ ਦਾ ਪੈਸਾ ਬਾਦਲ ਪਰਿਵਾਰ ਦੀ ਨਿੱਜੀ ਜਾਇਦਾਦ ਨਹੀਂ ਕਿ ਜਿਸ ਨੂੰ ਜਿੱਥੇ ਮਰਜ਼ੀ, ਜਦੋਂ ਮਰਜ਼ੀ, ਜਿਵੇਂ ਮਰਜ਼ੀ ਵਰਤੋਂ 'ਚ ਲਿਆਂਦਾ ਜਾਵੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਤੁਸੀਂ ਖਾਲਸਾ ਪੰਥ ਨੂੰ ਜਵਾਬਦੇਹ ਹੋ ਇਸ ਗੱਲ ਲਈ। ਇਹ ਸਿੱਖਾਂ ਦੀ ਸੰਸਥਾ ਆ, ਇਹ ਇੱਕ ਪਰਿਵਾਰ ਦੀ ਸੰਸਥਾ ਨਾ ਇਹਨੂੰ ਬਣਾਓ। ਇਹ ਕੋਈ ਲਿਮਟਿਡ, ਸ਼੍ਰੋਮਣੀ ਅਕਾਲੀ ਦਲ ਤੁਹਾਡਾ ਬਾਦਲ ਧੜਾ ਜ਼ਰੂਰ ਲਿਮਟਿਡ ਕੰਪਨੀ ਬਣ ਗਿਆ, ਪਰ ਸ਼੍ਰੋਮਣੀ ਕਮੇਟੀ ਨੂੰ ਲਿਮਟਿਡ ਕੰਪਨੀ ਨਾ ਬਣਾਓ। ਇੰਨਾ ਵੀ ਥੱਲੇ ਨਾ ਗਿਰੋ ਕਿ ਕੱਲ੍ਹ ਨੂੰ ਕਿਤੇ ਆਣ ਜਾਣ ਲੱਗੇ ਮੂੰਹ ਲੁਕੋ ਕੇ ਜਾਣਾ ਪਵੇ ਜਾਂ ਇਤਿਹਾਸ ਆਪਾਂ ਨੂੰ ਮਾਫ ਨਾ ਕਰੇ। ਗਿਆਨੀ ਗੁਰਬਚਨ ਸਿੰਘ ਨਾਲ ਦੇਖੋ ਕੀ ਹੋ ਰਿਹਾ।
ਸੋ ਇਸ ਕਰਕੇ ਬੇਨਤੀ ਆ ਕਿ ਥੋੜੀ ਜਿਹੀ ਜ਼ਮੀਰ ਜਗਾਓ, ਥੋੜੀ ਜਿਹੀ ਜਗਾਓ, ਜ਼ਿਆਦਾ ਤਾਂ ਨਹੀਂ ਜਗਾ ਸਕਦੇ। ਤੇ ਮੈਂ ਪੁਰਜੋਰ ਮੰਗ ਕਰਦਾ, ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਦੇ ਵਿਰੁੱਧ ਆਵਾਜ਼ ਉਠਾਓ। ਅਸੀਂ ਨਹੀਂ ਕਹਿੰਦੇ ਵੀ ਕਿਸੇ ਮੁਲਾਜ਼ਮ ਨੂੰ ਰੱਖਣਾ ਗਲਤ ਹੈ, ਉਹ ਰੱਖਦੇ ਆਏ ਨੇ, ਐਸਜੀਪੀਸੀ ਰੱਖ ਰਹੀ ਆ, ਪਰ ਚੋਣਾਂ ਦੇ ਦੌਰਾਨ ਇੱਕ ਖਿੱਤੇ, ਇੱਕ ਏਰੀਏ ਚੋਂ, ਇੱਕ ਹਲਕੇ ਚੋਂ ਸੱਠ ਬੰਦਿਆਂ ਨੂੰ ਨਿਯੁਕਤੀ ਦੇਣੀ, ਨਿਯੁਕਤ ਕਰਨਾ ਟੇਢੇ ਤਰੀਕੇ ਨਾਲ, ਗੁਰੂ ਕੀ ਗੋਲਕ ਦਾ ਪੈਸਾ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਬਚਾਉਣ ਲਈ ਖਰਚ ਕਰਨਾ, ਇਹ ਸਰਾਸਰ ਗਲਤ ਹੈ। ਇਹਦਾ ਖਮਿਆਜਾ ਸ਼੍ਰੋਮਣੀ ਅਕਾਲੀ ਦਲ ਤਾਂ ਭੁਗਤੇਗਾ ਹੀ ਭੁਗਤੇਗਾ, ਭੁਗਤ ਵੀ ਰਿਹਾ ਪਹਿਲਾਂ ਧਰਮ ਧਾਰਮਿਕ ਖੇਤਰ 'ਚ ਦਖਲਅੰਦਾਜ਼ੀਆਂ ਕੀਤੀਆਂ ਹੋਈਆਂ।